ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦੇ ਲਈ ਇੱਕ ਜੌਬ ਆਫਰ ਲੈ ਕੇ ਆ ਰਹੀ ਹਾਂ ਜੀ। ਇਸ ਦੇ ਵਿੱਚ ਮੀਆਂ ਬੀਬੀ ਦੀ ਲੋੜ ਆ, ਉਮਰ 40 ਤੋਂ 50 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਰਹਿਣ ਦੇ ਲਈ ਘਰ ਫ੍ਰੀ ਦੇ ਵਿੱਚ ਦਿੱਤਾ ਜਾਊਗਾ, ਬਿਜਲੀ, ਪਾਣੀ, ਗੈਸ ਦਾ ਕੋਈ ਖਰਚਾ ਨਹੀਂ। ਮਹੀਨੇ ਦਾ ਤਕਰੀਬਨ ਤੁਹਾਨੂੰ 15 ਤੋਂ 1600 ਯੂਰੋ ਬਣਨਾ ਹੈ। ਬੰਦੇ ਨੇ ਹਫਤੇ ਦੇ ਵਿੱਚ 6 ਦਿਨ ਕੰਮ ਕਰਨਾ ਤਾਂ 5 ਘੰਟੇ, ਔਰਤ ਨੇ ਹਫਤੇ ਦੇ ਵਿੱਚ 6 ਦਿਨ ਕੰਮ ਕਰਨਾ, ਦਿਹਾੜੀ ਦੇ 2 ਘੰਟੇ। ਤੇ ਇਹਦੇ ਨਾਲ 13ਵੀਂ ਤਨਖਾਹ, TFR ਜੋ ਵੀ ਹੈ ਸਭ ਕੁਝ ਦਿੱਤਾ ਜਾਊਗਾ। 7.5 ਯੂਰੋ ਘੰਟੇ ਦੇ ਹਿਸਾਬ ਦੇ ਨਾਲ ਤੁਹਾਨੂੰ ਜਿਹੜੇ ਦਿੱਤੇ ਜਾਣੇ ਆ। ਗੱਲ ਕਰਦੇ ਹਾਂ ਜੀ ਰਿਕੁਆਇਰਮੈਂਟ ਦੀ। ਮੀਆਂ ਬੀਬੀ ਦੀ ਜਿਹੜੀ ਏਜ 40 ਤੋਂ 50 ਸਾਲ ਦੇ ਵਿਚਕਾਰ ਹੋਵੇ, ਦੋਨੇ ਬਿਲਕੁਲ ਸਹੀ ਸਲਾਮਤ ਹੋਣੇ ਚਾਹੀਦੇ ਆ। ਇਟਾਲੀਅਨ ਨਹੀਂ ਵੀ ਆਂਦੀ ਕੋਈ ਇਸ਼ੂ ਨਹੀਂ, ਇੰਗਲਿਸ਼ ਹੈ ਜਿਹੜੀ ਬੋਲਣੀ ਆਣੀ ਚਾਹੀਦੀ ਹੈ, ਜਾਂ ਮਾੜੀ ਮੋਟੀ ਫਰੈਂਚ ਆਂਦੀ ਹੈ ਤਾਂ ਬਹੁਤ ਵਧੀਆ ਗੱਲ ਆ। ਲਾਇਸੈਂਸ ਹੋਣਾ ਬਹੁਤ ਜ਼ਰੂਰੀ ਹੈ, Patente B ਜਾਂ ਫਿਰ ਇੰਟਰਨੈਸ਼ਨਲ ਲਾਇਸੈਂਸ ਜੋ ਇਟਲੀ ਦੇ ਵਿੱਚ ਚਲਾ ਸਕਦੇ ਆ। ਘਰ ਦੇ ਵਿੱਚ ਬਾਗ ਬਗੀਚਾ ਤੇ ਸਵੀਮਿੰਗ ਪੂਲ ਹੈ, ਇਸ ਕਰਕੇ ਤਰਨਾ ਆਉਣਾ ਚਾਹੀਦਾ। ਜੇਕਰ ਕੱਲ੍ਹ ਨੂੰ ਕੋਈ ਵਿੱਚ ਡਿੱਗ ਜਾਂਦਾ ਤਾਂ ਵਿੱਚੋਂ ਬੰਦਾ ਆਪ ਨਿਕਲਣਾ ਆਉਣਾ ਚਾਹੀਦਾ। ਫੈਮਿਲੀ ਬਹੁਤ ਹੀ ਵਧੀਆ ਆ, ਰਹਿਣ ਸਹਿਣ ਦੇ ਲਈ ਘਰ ਦਿੱਤਾ ਜਾ ਰਿਹਾ। ਤਕਰੀਬਨ 2000 ਯੂਰੋ ਬਣਦਾ ਤੁਹਾਨੂੰ ਜਦੋਂ ਮਿਲਣਾ ਹੈ। 400-500 ਯੂਰੋ ਜੇਕਰ ਤੁਸੀਂ ਵਿੱਚੋਂ ਖਰਚਾ ਕੱਢ ਦਿੰਦੇ ਆ, ਬਿਜਲੀ, ਪਾਣੀ, ਗੈਸ, ਘਰ ਤੇ ਕਿਰਾਏ ਦਾ, ਇਹ ਸਭ ਕੱਟ ਕਟਾ ਕੇ ਮੀਆਂ ਬੀਬੀ ਨੂੰ ਮਹੀਨੇ ਦਾ 1500 ਤੋਂ 1600 ਯੂਰੋ ਮਿਲਣਾ। ਜਿਹੜੇ ਵੀ ਆਪਣੇ ਭੈਣ ਭਰਾ ਇੰਟਰਸਟਿਡ ਹੋਣਗੇ ਉਹ ਇੱਕ ਈਮੇਲ ਕਰ ਸਕਦੇ, ਜੋ ਤੁਹਾਨੂੰ ਅਸੀਂ ਥੱਲੇ ਲਿਖ ਦਿੰਦੇ ਆ। ਆਪਣਾ ਈਮੇਲ ਦੇ ਵਿੱਚ ਫੋਟੋ ਭੇਜਣੀ ਆ, ਆਪਣਾ ਜੋ ਡਿਟੇਲ ਆ ਭੇਜਣੀ ਆ, ਤੁਸੀਂ ਕਿੱਥੇ ਰਹਿ ਰਹੇ ਹੋ। ਅੱਛਾ ਜੀ, ਇਹ ਜਿਹੜਾ ਕੰਮ ਆ ਰੀਏਤੀ ਦੇ ਵਿੱਚ ਆ, ਸੋ ਇਟਲੀ ਦੇ ਕਿਸੇ ਵੀ ਕੋਨੇ ਤੋਂ ਤੁਸੀਂ ਕੰਟੈਕਟ ਕਰ ਸਕਦੇ ਹੋ। ਕਾਸਤਲ ਨੂਓਵੋ ਦੀ ਫਾਰਫਾ ਜੋ ਰੀਏਤੀ ਦੇ ਵਿੱਚ ਪੈ ਰਿਹਾ ਜੀ। ਇਹਦੇ ਵਿੱਚ ਫੈਮਿਲੀ ਹੈ ਮੋਰੀਨੀ ਅਤੇ ਹੌਰਨ, ਮੋਰੀਨੀ ਅਤੇ ਹੌਰਨ ਜਿਹੜੀ ਫੈਮਿਲੀ, ਇਹਨਾਂ ਨੂੰ ਘਰ ਦੇ ਵਿੱਚ ਇਹ ਦੋ ਮੀਆਂ ਬੀਬੀ ਦੀ ਲੋੜ ਹੈ। ਜੇਕਰ ਤੁਸੀਂ ਇੰਟਰਸਟਿਡ ਹੋਵੋ ਤਾਂ ਸਾਨੂੰ ਕਮੈਂਟ ਕਰਕੇ ਦੱਸਿਓ ਜਾਂ ਈਮੇਲ ਕਰੋ edmondo.morini@gmail.com ਜਾਂ ਫਿਰ hornpatrizia@gmail.com। ਕਮੈਂਟ ਦੇ ਵਿੱਚ ਅਸੀਂ ਤੁਹਾਨੂੰ ਇਹ ਈਮੇਲ ਆ ਜਿਹੜੀ ਲਿਖ ਦਿੰਦੇ ਆ ਜੀ। ਜੇਕਰ ਹੋਰ ਵੀ ਕੋਈ ਸਾਡੇ ਹੱਥ ਕੰਮ ਆਇਆ ਤਾਂ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗੇ।